ਸਰਕਾਰ ਦੀ ਪ੍ਰਕਿਰਿਆ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਣਾਂ ਲਈ ਵੋਟਰ ਰਜਿਸਟਰ ਨਿਯਮਾਂ ਤੇ ਸ਼ਰਤਾਂ ਦੀ ਉਲੰਘਣਾ ਤੇ ਅਯੋਗ ਵੋਟਰ ਰਜਿਸਟਰ ਕਰਨ ਤੇ ਇਹ ਇਤਰਾਜ਼ ਕਰਦੀ। ਵੱਡੇ ਖਾਸੇ ਇਸ ਕਰਕੇ ਅਸੀਂ ਕਰ ਰਹੇ ਹਾਂ ਕਿ ਜਿਹੜੇ ਉਹ ਕੁਆਲੀਫਾਈ ਨਹੀਂ ਕਰਦੇ, ਇੱਕ ਸਿੱਖ ਦਾ ਸਿੱਖ ਆ ਅੰਮ੍ਰਿਤਧਾਰੀ, ਇੱਕ ਆ ਸਹਿਜਧਾਰੀ, ਤੇ ਸਹਿਜਧਾਰੀ ਸਿੱਖ ਦੀ ਵੀ ਇੱਕ ਪ੍ਰਕਿਰਿਆ ਆ। ਇਹ ਨਾ ਹੋਵੇ ਫਿਰ ਉਹਦੇ ਵਿੱਚ ਹੋਣਾ ਕੀ ਆ ਵੀ ਉਹ ਜਿਹੜੇ ਨਹੀਂ ਫਾਲ ਕਰਦੇ ਉਹਨਾਂ ਦੀਆਂ ਅਸੀਂ ਇਹਨਾਂ ਨੂੰ ਬੇਨਤੀ ਕਰਦੇ ਆ, ਉਹ ਰਜਿਸਟ੍ਰੇਸ਼ਨ ਵੋਟਾਂ ਦੇ ਵਿੱਚ ਲਿਸਟਾਂ 'ਚ ਉਹਨਾਂ ਦਾ ਨਾਂ ਨਾ ਸ਼ਾਮਲ ਕੀਤਾ ਜਾਵੇ, ਕਿਉਂਕਿ ਫਿਰ ਇਹ ਕਹਿਣਗੇ ਜੀ ਜਿਹੜੇ ਵੀ ਹਲਕੇ ਦੀਆਂ ਬਣੀਆਂ ਉਹ ਇਤਰਾਜ਼ ਕਰੇ, ਫਿਰ ਉਹ ਇਤਰਾਜ਼ ਜਿਹੜਾ ਲੰਬਾ ਪ੍ਰੋਸੈਸ ਪੈ ਜਾਊਗਾ। ਉਹ ਵੋਟਰਾਂ ਜਿਹੜੀਆਂ ਜਿਹੜੇ ਐਜ ਪਰ ਐਕਟ ਫਾਲ ਕਰਦੇ ਆ, ਜੇ ਉਹ ਰਜਿਸਟ੍ਰੇਸ਼ਨ ਹੁਣ ਜਿਹੜੇ ਆਪਣੇ ਇਹਨਾਂ ਲਿਸਟਾਂ ਤਿਆਰ ਕਰ ਰਹੀਆਂ, ਕਾਈਂਡਲੀ ਸਾਰੋਂ ਸਾਹਿਬ, ਜਸਟਿਸ ਸਾਰੋਂ ਸਾਹਿਬ ਨੂੰ ਵੀ ਬੇਨਤੀ ਕਰਦਾ, ਉਹ ਬਿਲਕੁਲ ਰਜਿਸਟ੍ਰੇਸ਼ਨ ਜਿਹੜੇ ਇਹਨਾਂ ਦੀਆਂ ਲਿਸਟਾਂ ਬਣਦੀਆਂ ਉਹਦੇ ਵਿੱਚ ਦਰਜ ਨਾ ਕੀਤੀ ਜਾਵੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰ ਕਮੇਟੀ ਮੁੱਖ ਕਮਿਸ਼ਨਰ ਗੁਰਦੁਆਰਾ ਚੋਣਾਂ ਨੂੰ ਅਪੀਲ ਕਰਦੀ ਹੈ ਕਿ ਵੋਟਰ ਸੂਚੀ ਦਾ ਮਸੌਦਾ ਡਰਾਫਟ ਜਿਹਨੂੰ ਆਪਾਂ ਕਹਿ ਲੈਂਦੇ ਆ ਪ੍ਰਕਾਸ਼ਿਤ ਕਰਨ ਸਮੇਂ ਇਹ ਯਕੀਨੀ ਬਣਾਇਆ ਜਾਵੇ ਕਿ ਨਿਯਮਾਂ ਤੇ ਸ਼ਰਤਾਂ ਦੇ ਵਿਰੁੱਧ ਕਿਸੇ ਵੀ ਅਯੋਗ ਵਿਅਕਤੀ ਨੂੰ ਨਾਮ ਵੋਟਰ ਸੂਚੀ ਵਿੱਚ ਪ੍ਰਕਾਸ਼ਿਤ ਨਾ ਕੀਤਾ ਜਾਵੇ। ਇਸ ਲਈ ਵੋਟਰ ਸੂਚੀ ਦਾ ਮਸੌਦਾ ਪ੍ਰਕਾਸ਼ ਕਰਨ ਤੋਂ ਪਹਿਲਾਂ ਸਮੁੱਚੀ ਸੂਚੀ ਯੋਗ ਸਿੱਖ ਵੋਟਰਾਂ ਦੀ ਪਛਾਣ ਨਾਲ ਤਸਦੀਕ ਕੀਤਾ ਜਾਵੇ। ਇੱਕ ਜਿਹੜਾ ਹੋਰ ਅਹਿਮ ਮੁੱਦਾ ਆ, ਪਿਛਲੇ ਦਿਨਾਂ ਦੇ ਵਿੱਚ ਬੜਾ ਇਹ ਮੀਡੀਆ ਦੇ ਵਿੱਚ ਚਣਕਾ ਰੱਖਿਆ, ਜਿਹਦੇ ਬਾਬਤ ਸਾਡੇ ਵਿਰਕ ਸਾਹਿਬ ਤੇ ਮੰਡ ਸਾਹਿਬ ਤੇ ਕਲਿਆਣ ਸਾਹਿਬ ਨੇ ਬਿਆਨ ਵੀ ਦਿੱਤਾ ਸੀ ਕਿ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਤੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਗੁਪਤ ਸਿੰਘ ਸਾਹਿਬਾਂ ਨਾਲ ਮੀਟਿੰਗਾਂ ਕਰਦੇ ਆ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁੱਖ ਸੇਵਾਦਾਰ ਹਾਂ, ਮੇਰੀ ਤਾਂ ਰੋਜ਼ ਹੀ ਮੀਟਿੰਗਾਂ ਹੁੰਦੀਆਂ ਉਹਨਾਂ ਨਾਲ। ਸੱਚਖੰਡ ਸ੍ਰੀ ਦਰਬਾਰ ਸਾਹਿਬ ਜੀ ਦੇ ਮੁੱਖ ਗ੍ਰੰਥੀ, ਹੈੱਡ ਗ੍ਰੰਥੀ ਗਿਆਨੀ ਰਘਵੀਰ ਸਿੰਘ ਜੀ ਤੇ ਅਕਾਲ ਤਖਤ ਦੇ ਜਥੇਦਾਰ ਵੀ ਆ। ਸਾਡੇ ਅੰਦਰਲੇ ਪ੍ਰਬੰਧਾਂ ਦੀਆਂ ਸੌ ਮੀਟਿੰਗਾਂ ਹੁੰਦੀਆਂ ਤੇ ਜਿਹੜੇ ਇਹ ਗੱਲ ਕਰਦੇ ਅੱਜ ਕੋਈ ਹੋਰ ਤਾਂ ਲੱਭਾ ਨਹੀਂ, ਉਹ ਪਤਾ ਨਹੀਂ ਇੱਕ ਕਹਾਵਤ ਜੇ ਹੁੰਦੀ ਵੀ ਆਂਗਣ ਟੇਢਾ, ਉਹ ਹੱਥ ਨਾ ਪਹੁੰਚਿਆ ਤਾਂ ਫਿਰ ਇਹ ਕਰਨੀ। ਹੁਣ ਇਹਨਾਂ ਨੇ ਇੱਕ ਸੋਚੀ ਸਮਝੀ ਸਾਜ਼ਿਸ਼ ਤਹਿਤ ਇਹ ਕਹਿਣਾ ਸ਼ੁਰੂ ਕਰਤਾ ਜੀ ਵੀ ਗੁਪਤ meeting ਹੋਈ। ਮੈਂ ਪੁੱਛਣਾ ਚਾਹੁੰਦਾ, ਗੁਪਤ meeting ਕਿਹਦੇ ਨਾਲ ਹੋਈ? ਮੇਰੀ ਸਿੰਘ ਸਾਹਿਬ ਨਾਲ ਹੋਈ, ਤੇ ਸਿੰਘ ਸਾਹਿਬ ਉਹਨਾਂ ਦੇ ਨਾਲ ਸੌ ਮੁੱਦੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਡਿਸਕਸ ਕਰਦਾ। ਤੇ ਜੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਵੀ ਆ ਗਿਆ, ਮੈਂ ਹੁਣ ਸਪਸ਼ਟ ਨਹੀਂ ਕਰਨਾ, ਜਿਨ੍ਹਾਂ ਨੇ ਇਹਨਾਂ ਨੂੰ ਖਬਰ ਲਾਈ ਉਸ ਲਈ ਇਹ ਵੀ ਦੇਖਣਾ ਚਾਹੀਦਾ ਸੀ, ਸੋਚਣਾ ਚਾਹੀਦਾ ਸੀ ਕਿ ਇਹ ਰਾਜਨੀਤੀ ਤੋਂ ਪ੍ਰੇਰਿਤ ਆ। ਕੀ ਆਪਾਂ ਇਹ ਕਹਿਣਾ ਚਾਹੁੰਦੇ ਵੀ ਹੁਣ ਅਕਾਲ ਤਖਤ ਜਾਂ ਦਮਦਮਾ ਸਾਹਿਬ ਦੇ ਜਥੇਦਾਰ ਜੇ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ dhami ਮਿਲਦਾ ਆ ਜਾਂ ਭੂੰਦੜ ਸਾਹਿਬ ਮਿਲਦੇ ਆ, ਤੇ ਫਿਰ ਮੰਨ ਲਓ ਸਾਨੂੰ ਮਿਲਣਾ ਵੀ ਬੈਨ ਆ? ਇਹ ਮੰਨ ਲਓ ਕਿੱਥੋਂ ਦਾ ਕੜੀ ਆ? ਤੁਸੀਂ ਕੀ ਕਹਿਣਾ ਚਾਹੁੰਦੇ ਆ? ਅਸੀਂ ਮੈਂ ਖਾਸ ਕਰਕੇ ਆਪਣੇ ਤੌਰ ਤੇ ਤੇ ਭੂੰਦੜ ਸਾਹਿਬ ਵੀ, ਗੁਰੂ ਸਾਹਿਬ ਜਾਣਨ, ਰੰਚਕ ਮਾਤਰ ਕਦੇ ਕਿਸੇ ਪੱਖ ਦੇ ਵਿੱਚ ਅਸੀਂ ਕੋਈ ਨਾ ਜਾ ਕੇ ਰਾਏ ਦਿੰਨੇ ਆ ਤੇ ਨਾ ਉਹਨਾਂ ਨਾਲ ਰਾਏ ਕਰਦੇ ਆ। ਉਹ ਉਹਨਾਂ ਦਾ ਇੰਡੀਪੈਂਡੈਂਟ ਜੁਰਿਸਡਿਕਸ਼ਨ ਆ। ਪਈ ਜੀ ਜਿੱਦਣ ਲਿਖਾਰੀ ਆਏ ਆ, ਜਿਹੜੇ ਸੱਦੇ ਸੀ, ਉਦੋਂ dhami ਵਿੱਚ ਬੈਠਾ ਤੇ ਮੈਂ ਚਿੱਠੀ ਆਪਣੇ ਵਕਤ ਤੇ ਦੇ ਦੇ ਉਦੋਂ ਦੀ ਜਿਹੜੀ ਚਿੱਠੀ ਆ ਉਹਦੀ ਮੈਨੂੰ ਵੀ ਬਕਾਇਦਾ ਬਾਕੀ ਲਿਖਾਰੀਆਂ ਦੇ ਨਾਲ ਚਿੱਠੀ ਆਈ ਆ ਤੇ ਮੈਂ ਤਾਂ ਗਿਆ। ਤੇ ਇਹ ਇੱਕ ਨਰੇਟਿਵ ਜਿਹਾ ਬਣਾਈ ਜਾ ਰਹੇ। ਕੀ ਕਹਿਣਾ ਚਾਹੁੰਦੇ ਵੀ ਹੁਣ ਤੇਤੀਆਂ ਦਾ ਲੇਖਾ ਲਾਉਂਗੇ ਤੁਸੀਂ ਇੱਕ ਸੌ ਸੱਤਾਂ ਦੇ ਮੁਕਾਬਲੇ ਦੇ ਵਿੱਚ? ਤੇ ਮੇਰਾ ਤੱਤਾ ਬੋਲਣ ਨੂੰ ਜਾਂ ਕਿਸੇ ਨੂੰ ਨਹੀਂ ਹੁੰਦਾ ਕਦੇ ਵੀ ਸੁਭਾਅ, ਪਰ ਮੈਂ ਵੀ ਯਾਰ ਮਨੁੱਖ ਆ। ਫਿਰ ਤੁਸੀਂ ਇਹ ਕਿਹੜੀਆਂ ਗੱਲਾਂ ਕਰਕੇ ਸਿੱਖ ਰਹੇ ਰਾਜਨੀਤੀ ਜਾਂ ਕਿਹੜੀਆਂ ਗੱਲਾਂ ਕਰਕੇ ਤੁਸੀਂ ਲੋਕਾਂ ਨੂੰ ਇੱਕ ਮਾਹੌਲ ਜਿਹਾ, ਤੇ ਮੈਂ ਮੀਡੀਆ ਵਾਲਿਓ ਤੁਹਾਨੂੰ ਵੀ ਬੇਨਤੀ ਕਰਦਾ, ਤੁਸੀਂ ਮੈਨੂੰ ਵੀ ਪੁੱਛ ਲਿਆ ਕਰੋ, ਮੈਂ ਬਹੁਤ ਵਾਰੀ ਕਹਿ ਚੁੱਕਾ, ਐਵੇਂ ਹੀ ਇੱਕ ਗੱਲ ਘੁਮਾਉਣੀ ਘੁਮਾਉਣੀ ਘੁਮਾਉਣੀ। ਤੇ ਮੈਂ ਕੰਸਰਨਡ ਸੀਗਾ ਤਾਂ ਮੈਨੂੰ ਪੁੱਛ ਲੈਂਦੇ ਵੀ ਫਤਿਹਗੜ੍ਹ ਸਾਹਿਬ ਗਏ ਤੇ ਕਿੱਥੇ ਸਿੰਘ ਸਾਹਿਬ ਦਾ ਤੁਸੀਂ ਬੋਲੇ ਆ? ਪਟਿਆਲੇ ਪਹਿਲਾਂ ਬੋਲੇ ਆ, ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ 'ਚ ਬੋਲੇ, ਸੈਮੀਨਾਰ ਸੀਗੇ ਦੋਨਾਂ 'ਚ। ਤੇ ਉਹਨੂੰ ਐਵੇਂ ਘੁਮਾ ਦੇਣਾ ਵੀ ਸ਼ਾਇਦ, ਪਰ ਮੇਰਾ ਸੁਭਾਅ ਨਹੀਂ ਵੀ ਐਵੇਂ ਲਿਟੀਗੇਸ਼ਨ ਦੇ ਵਿੱਚ ਪਵਾਂ, ਨਹੀਂ ਤਾਂ ਲਿਟੀਗੇਸ਼ਨ ਵੀ ਪਾਇਆ ਜਾ ਸਕਦਾ, ਬਹੁਤ ਕੁਝ ਹੁੰਦਾ, ਪਰ ਮੇਰਾ ਸੁਭਾਅ ਨਹੀਂ। ਤੇ ਦੂਸਰੀ ਬੇਨਤੀ ਆ, ਕੱਲ ਹੁਣ ਮਿਲੇ ਆ ਜਾ ਕੇ ਸੁਧਾਰ ਲਹਿਰ ਵਾਲੇ ਸਿੰਘ ਸਾਹਿਬ ਨੂੰ, ਉੱਥੇ ਢਾਈ ਘੰਟੇ ਰਹੇ ਆ। ਫਿਰ ਮੈਂ ਪੁੱਛਦਾ ਹੁਣ ਤੁਹਾਨੂੰ ਕਿਹੜਾ ਰਾਈਟ ਆਇਆ ਮਿੱਤਰੋ, ਤੁਹਾਨੂੰ ਕਿਹੜੀ ਜਾਗ ਜਾਗੀ ਸੀ ਇਹ? ਤੁਸੀਂ ਹੁਣ ਅੱਜ ਫੇਰ ਇਹ ਕਹਿਣਾ ਚਾਹੁੰਦੇ ਵੀ ਫੈਸਲੇ ਵੀ ਤੁਹਾਡੇ ਮੁਤਾਬਕ ਹੋਣ? ਤੁਸੀਂ ਆਪਣੀ ਰਿਪਰੈਜ਼ੈਂਟੇਸ਼ਨ ਦੇ ਚੁੱਕੇ ਅਕਾਲ ਤਖਤ ਨੂੰ, ਠੀਕ ਆ। ਮਿਲਣ ਨੂੰ ਮੈਂ ਕਦੇ ਰੂਲ ਆਊਟ ਨਹੀਂ ਕਰਦਾ, ਮਿਲਣਾ ਚਾਹੀਦਾ, ਮਿਲਣਾ ਆਪਣੇ ਸਿੱਖ ਪੰਥ ਦੇ ਸਾਡੇ ਜਥੇਦਾਰ ਆ, ਉਹਨਾਂ ਨੂੰ ਮਿਲਾਂਗੇ ਆਪਾਂ ਜਾ ਕੇ, ਕਿਸੇ ਹੋਰ ਨੂੰ ਤਾਂ ਮਿਲ ਨਹੀਂ ਰਹੇ। ਤੇ ਮਿਲੋ ਜੀ, ਸਦਕੇ ਮਿਲੋ। ਤੇ ਪਰ ਜੇ ਤੁਸੀਂ ਹੁਣ ਕੱਲ ਢਾਈ ਘੰਟੇ ਲਾ ਕੇ, ਜੇ ਮੈਂ ਕਹਾਂ, ਮੈਂ ਨਹੀਂ ਕਹਿੰਦਾ, ਪਰ ਜੇ ਮੈਂ ਹੁਣ ਕਹਾਂ ਵੀ ਤੁਸੀਂ ਢਾਈ ਘੰਟੇ ਕੀ ਘੁਸਰ ਮੁਸਰ ਕੀਤੀ ਸੀ, ਪਰ ਮੇਰਾ ਸੁਭਾਅ ਨਹੀਂ। ਸੋ ਇਸ ਕਰਕੇ ਕੋਝੀਆਂ ਚਾਲਾਂ ਨਾ ਚੱਲੋ, ਆਪਾਂ ਸਾਰਾ ਕੁਝ ਦੇਖ ਚੁੱਕੇ ਆ, ਕਰ ਚੁੱਕੇ ਆ। ਤੇ ਫਿਰ ਕਿਸੇ ਨੂੰ ਰਾਜਨੀਤੀ ਪ੍ਰੇਰਕ ਤੌਰ ਦੇ ਉੱਤੇ ਇਹੋ ਜਿਹੇ ਕਰਕੇ, ਉਹ ਤੁਸੀਂ ਵੀ ਕਈ ਵਾਰੀ ਟਾਈਟਲ ਬੜੇ ਲਾ ਦਿੰਦੇ ਹੋ ਜਿਹੜੇ ਸਵਾਦ ਜਿਹੇ ਲੱਗਦੇ ਆ ਦੂਜਿਆਂ ਨੂੰ। ਸੋ ਇਸ ਕਰਕੇ ਇਹ ਮੈਂ ਵੀਰੋ ਤੁਹਾਨੂੰ ਸੁਧਾਰ ਲਹਿਰ ਵਾਲਿਆਂ ਨੂੰ ਵੀ ਬੇਨਤੀ ਕਰਦਾ, ਮੇਰਾ ਆਪਣੀ ਜ਼ਿੰਦਗੀ ਦਾ ਤੇ ਤੁਹਾਡਾ ਵੀ ਵੱਧ ਤਜਰਬਾ, ਓੜ ਕੇੜ ਇੱਕ ਝੰਡੇ ਥੱਲੇ ਤੁਸੀਂ ਇਕੱਠੇ ਹੋਣਾ। ਤੇ ਮੈਂ ਕਈ ਵਾਰੀ ਦੇਖਦਾ ਹੁੰਨਾ ਵੀ ਬੋਲ ਕਬੋਲ ਇੰਨੇ ਕਰ ਜਾਂਦੇ, ਇਕੱਠੇ ਬੈਠਣ ਲੱਗੇ ਫਿਰ ਸ਼ਰਮ ਮਹਿਸੂਸ ਹੁੰਦੀ। ਇੰਨੀ ਨਾ ਬੋਲੋ, ਤੁਸੀਂ ਮੈਂਬਰ ਆ, ਸਤਿਕਾਰਯੋਗ ਆ, ਹਾਊਸ ਨੇ ਤੁਹਾਨੂੰ ਚੁਣ ਕੇ ਭੇਜਿਆ, ਚੱਕੇ ਚਕਾਏ ਨਾ ਬੋਲੋ, ਸੱਚ ਬੋਲੋ ਤੇ ਸੱਚ ਕੀ ਆ ਉਹ ਸਾਰਿਆਂ ਦੇ ਸਾਹਮਣੇ ਆ। ਸੋ ਇੰਨੀ ਕੁ ਬੇਨਤੀ ਕਰਕੇ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ ਕਰਦਾ। ਤੇ ਮੈਂ ਇੱਕ ਫਿਰ ਅੰਤ ਦੇ ਵਿੱਚ ਇਹ ਸੋਸ਼ਲ ਮੀਡੀਆ ਵਾਲਿਆਂ ਨੂੰ ਬੇਨਤੀ ਕਰੂੰਗਾ ਕਿ ਇੱਕ ਜੀ ਬੜੀ ਗੁਪਤ meeting ਹੋਈ। ਹੁਣ ਮੈਂ ਪੁੱਛਣਾ ਚਾਹੁੰਦਾ ਵੀ ਬੰਦਾ ਬੰਦਾ ਬਾਬਾ ਬੰਦਾ ਸਿੰਘ ਬਹਾਦਰ ਕਾਲਜ ਕਿੱਡਾ ਵੱਡਾ, ਮੇਰੀ ਵੀ ਸਿਕਿਉਰਿਟੀ ਨਾਲ ਆ, ਸਿੰਘ ਸਾਹਿਬ ਦੀ ਵੀ ਸਿਕਿਉਰਿਟੀ ਨਾਲ ਆ, ਤੇ ਉਹ ਗੁਪਤ ਕਿਹੜੀ ਕਿਹੜਾ ਕਿਹੜਾ ਪੱਖ ਤੁਸੀਂ ਮਤਲਬ ਮਤਲਬ ਗੱਲ ਨੂੰ ਉਛਾਲਣਾ ਸ਼ੁਰੂ ਕਰ ਦੇਣਾ।
ਮੈਂ ਇਹ ਤੋਂ ਪੈਨਿਕ ਵੀ ਨਹੀਂਗਾ, ਮੈਂ ਕਰਨੀ ਨਹੀਂ ਸੀ ਚਾਹੁੰਦਾ, ਪਰ ਮੈਂ ਹੁਣ ਮੇਰੇ ਤੋਂ ਰਿਹਾ ਨਹੀਂ ਗਿਆ। ਉਹਦਾ ਮੇਰਾ ਫਰਜ਼ ਨਹੀਂ ਹੁੰਦਾ ਵੀ ਐਵੇਂ ਛੋਟੀਆਂ ਛੋਟੀਆਂ ਦੋ ਪੈਸੇ ਵਾਲੀ ਚਾਰ ਪੈਸੇ ਉਹਨੂੰ ਗਾਹਾਂ ਵਧਾਈ ਜਾਵਾਂ, ਕਰੀ ਜਾਵਾਂ। ਪਰ ਫਿਰ ਵੀ ਮੈਂ ਕਈ ਵਾਰੀ ਮਹਿਸੂਸ ਕਰਦਾ ਕਿ ਵੰਡੀਆਂ ਵੀ ਪਈਆਂ, ਕਈ ਵਾਰੀ ਇਕੱਠੇ ਵੀ ਹੋਏ, ਤੇ ਸਿੱਖ ਪੰਥ ਨੇ ਓੜ ਕੇ ਇੱਕ ਝੰਡੇ ਥੱਲੇ ਇਕੱਠੇ ਹੋਣਾ। ਉਹ ਝੰਡਾ ਆ ਸ਼੍ਰੋਮਣੀ ਅਕਾਲੀ ਦਲ ਦਾ, ਉਹਦੇ ਥੱਲੇ ਤੁਸੀਂ ਸਾਰਿਆਂ ਨੇ ਫੋਲਡ ਚ ਆਉਣਾ। ਮੇਰੇ ਨਾਲ ਕਿਹਦੀ ਕਿਹਦੀ ਗੱਲ ਹੁੰਦੀ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਤੇ ਕਾਲਾਪਨ ਵੀ ਆ, ਕਾਲਾਪਨ ਵੀ ਹੈਗਾ। ਤੇ ਮੈਂ ਕਹਿੰਦਾ ਵੀ ਜੇ ਕਾਲਾਪਨ ਆ ਤਾਂ ਫਿਰ ਮੁੜ ਕੇ ਸਾਡੇ ਵਿੱਚ ਬੈਠੋਗੇ ਤੇ ਫਿਰ ਸ਼ਰਮ ਨਾ ਮਹਿਸੂਸ ਕਰਿਓ। ਇਸ ਕਰਕੇ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ ਤੇ ਜਲ ਪਾਣੀ ਛਕ ਕੇ ਜਾਇਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜਿਹੜਾ ਜਿਹੜਾ ਗੁਪਤ ਮੀਟਿੰਗਾਂ ਦਾ ਤੇ ਇਲਜ਼ਾਮ ਲਗਾਏ ਜਾਂਦੇ ਨੇ, ਪਰ ਜਿਹੜਾ ਸੁਧਾਰ ਲਹਿਰ ਉੱਥੇ ਜਾ ਕੇ ਦਬਾਅ ਪਾਉਂਦੇ ਨੇ ਸਿੰਘ ਸਾਹਿਬਾਨਾਂ ਅੱਗੇ ਕਿ ਫੈਸਲਾ ਜਲਦੀ ਕਰੋ, ਫੈਸਲਾ ਸਖਤ ਕਰੋ, ਫੈਸਲਾ ਜੇ ਕਰੋ, ਉਹ ਸਿੰਘ ਸਾਹਿਬਾਨ ਵੀ ਰਾਏ ਲੈ ਰਹੇ ਨੇ, ਇਹਨਾਂ ਦਾ ਦਬਾਅ ਪਾਉਣਾ ਬਣਦਾ ਹੈ?
ਫਤਿਹ। ਦੇਖੋ, ਮੈਂ ਹੁਣ ਜੇ ਕੋਈ ਬੰਦਾ ਮਦਈ ਬਣ ਗਿਆ ਕਿਸੇ ਦੇ ਖਿਲਾਫ, ਅਦਾਲਤ ਦੇ ਵਿੱਚ ਦਰਖਾਸਤ ਦੇ ਆਇਆ ਤੇ ਨਾਲ ਹੀ ਦਰਖਾਸਤ ਦੇ ਕੇ ਕਹੇ ਜੀ ਹੁਣ ਫੈਸਲਾ ਵੀ ਮੇਰੀ ਦਰਖਾਸਤ ਨਹੀਂ, ਮੇਰੇ ਮੁਤਾਬਕ ਹੀ ਕਰੂ, ਇਹ ਕਦੇ ਹੁੰਦਾ? ਉਹ ਮਤਲਬ ਉਦਾਂ ਕੋਰਟਾਂ ਦਾ ਕਾਨੂੰਨ ਦੀ ਮੈਂ ਗੱਲ ਕਰਦਾ। ਤੇ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਲਿਖ ਕੇ ਦੇ ਦਿੱਤੀ ਤੇ ਉਹਨੇ ਜੋ ਕਰਨਾ ਉਹਨੇ ਸ਼ੁਰੂ ਕੀਤਾ ਹੈ ਪ੍ਰੋਸੈਸ। ਤੇ ਐਕਚੁਅਲੀ ਜਿਹੜੀ ਆ ਤੁਸੀਂ ਗੱਲ ਕਰ ਰਹੇ, ਗੱਲ ਆਹ ਹੀ ਆ, ਇਹ ਉਹੀ ਕਰਨਾ ਚਾਹੁੰਦੇ ਆ ਵੀ ਫੈਸਲਾ ਵੀ ਸਾਡੇ ਮੁਤਾਬਕ। ਤੇ ਕਈ ਵਾਰ ਤਾਂ ਬੋਲਦੇ ਵੀ ਆ ਵੀ ਜੇ ਫੈਸਲਾ ਇਦਾਂ ਹੋ ਗਿਆ ਤੇ ਇਦਾਂ ਹੋਊਗੀ। ਤੇ ਮੈਂ ਸਮਝਦਾ ਆਪਾਂ ਗੁਰੂ ਕੇ ਸਿੱਖ ਆਂ ਯਾਰੋ, ਇੰਨਾ ਨਾ ਅਨਰਥ ਕਰੀਏ। ਜੋ ਵਾਜਬ ਜੋ ਸਿੰਘ ਸਾਹਿਬ ਫੈਸਲਾ ਕਰਨਗੇ ਸਾਰਿਆਂ ਨੂੰ ਕਬੂਲ ਹੋਣਾ। ਪਰ ਕਈ ਵਾਰੀ ਆਪਾਂ ਫਿਰ ਇਦਾਂ ਦੀਆਂ ਗੱਲਾਂ ਕਰਕੇ ਅਨਡਿਊ ਪ੍ਰੈਸ਼ਰ, ਇਹ ਮੇਰਾ ਖਿਆਲ ਹੈ ਉਹਦਾ ਉਹਦਾ ਹਿੱਸਾ ਆ ਸਾਰਾ।
ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਆ ਰਿਹਾ, ਕੀ ਕੀ ਸਮਾਗਮ ਉਲੀਕੇ ਗਏ ਜੀ?
ਕਿਉਂਕਿ ਪਹਿਲਾਂ ਇਹ ਦਬਾਅ ਪਾਉਂਦੇ ਰਹੇ ਸੀ ਕਿ ਜਿਹੜਾ ਸੁਖਬੀਰ ਬਾਦਲ ਨੇ ਜੋ ਸਪਸ਼ਟੀਕਰਨ ਦਿੱਤਾ ਉਹਨੂੰ ਜਨਤਕ ਕੀਤਾ ਜਾਵੇ, ਸਿੰਘ ਸਾਹਿਬਾਨਾਂ ਨੇ ਜਨਤਕ ਕੀਤਾ, ਉਹ ਵੀ ਉਹਨਾਂ ਨੂੰ ਪ੍ਰਵਾਨ ਨਹੀਂ ਹੋਇਆ।
ਉਹ ਦੇਖੋ, ਮੈਂ ਹੁਣ ਕਰਾਂ, ਇੱਕ ਸਾਡੀ ਸਿੱਖ ਪੰਥ ਦੀ ਪਰੰਪਰਾ ਰਹੀ ਆ, ਆਮ ਵੀ ਸਾਡੀ ਪਰੰਪਰਾ ਰਹੀ ਆ ਕਿ ਜਿਹੜਾ ਖਿਮਾ ਜਾਚਨਾ ਕਰਨ ਵਾਲਾ ਹੁੰਦਾ ਉਹ ਵੱਡਾ ਹੁੰਦਾ, ਤੇ ਜਿਹਦੇ ਅੱਗੇ ਖਿਮਨ ਜਾਚਨਾ ਖਿਮਾ ਜਾਚਨਾ ਕੀਤੀ ਜਾਂਦੀ ਉਹ ਆ ਸ਼੍ਰੀ ਹਰਗੋਬਿੰਦ ਸਾਹਿਬ ਪਾਤਸ਼ਾਹ ਦਾ ਪਵਿੱਤਰ ਤਖਤ। ਤੇ ਉਸ ਤਖਤ ਦੇ ਉੱਤੇ ਜੇ ਜਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਇਹ ਗੱਲ ਕਹੀ ਆ ਕਿ ਮੈਂ ਜੋ ਕੁਝ ਵੀ ਹੋਇਆ ਉਹਨੂੰ ਆਪਣੀ ਝੋਲੀ ਵਿੱਚ ਪਾਉਣਾ, ਤੇ ਮੈਂ ਸਮਝਦਾ ਵੀ ਇਦੋਂ ਵੱਡੀ ਹੋਰ ਕੀ ਗੱਲ ਹੋ ਸਕਦੀ। ਤੇ ਦੂਜਾ ਮੈਂ ਤੁਹਾਨੂੰ ਚੇਤਾ ਵੀ ਕਰਾ ਦਿਆਂ, ਆਹ ਜਿੰਨਾ ਆਹ ਜਿੰਨੇ ਆ ਇਹ ਸਾਰੇ ਵਿੱਚੇ ਸੀ ਮਲਾਈਆਂ ਵਾਲੇ, ਕਿਸੇ ਨੇ ਘੱਟ ਨਹੀਂ ਗੁਜ਼ਾਰੀ। ਸਾਰਾ ਕੁਝ ਜੋ ਕੁਝ ਹੋਇਆ ਨਾਲ ਨਾਲ ਹੀ ਹੋਇਆ। ਤੇ ਅੱਜ ਆਪਾਂ ਹੁਣ ਵਿਰੋਧ 'ਚ ਖੜ ਕੇ ਹੁਣ ਕਹਿੰਦੇ ਅਸੀਂ ਸੱਚੇ, ਇਦਾਂ ਨਹੀਂ। ਲੋਕ ਸਾਰੇ ਜਾਣਦੇ ਹੁੰਦੇ ਆ ਵੀ ਕਿਸੇ ਬੰਦੇ ਦੇ ਕਿਹੜੇ ਪਿੱਛੇ ਕੀ ਕਿਰਦਾਰ ਆ।
ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਕੀ ਕੀ ਸਮਾਗਮ ਉਲੀਕੇ ਗਏ ਸਰਦਾਰ ਜੀ?
ਸਤਿਗੁਰਾਂ ਦਾ ਕਿਉਂਕਿ ਵੱਡਾ ਤਾਂ ਜਿਹੜਾ ਸਾਡਾ ਸੁਲਤਾਨਪੁਰ ਲੋਧੀ ਧਰਤੀ ਦੇ ਉੱਤੇ ਨਗਰ ਕੀਰਤਨ ਵੀ, ਤੇ ਰਾਤ ਦੇ ਕੀਰਤਨ ਦਰਬਾਰ ਵੀ, ਫਿਰ ਉੱਥੇ ਕਵੀ ਦਰਬਾਰ ਵੀ ਤੇ ਦਿਨ ਦੇ ਵੀ ਸਾਰੇ ਸਮਾਗਮ ਹੁੰਦੇ ਆ। ਪਰ ਉਂਝ ਇਹ ਮਹਾਨ ਗੁਰੂ ਦਾ, ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਗੁਰਪੁਰਬ ਜਿਹੜਾ, ਇਹ ਹਰ ਇੱਕ ਸਥਾਨ, ਚਾਹੇ ਪਿੰਡ ਦਾ ਆ ਚਾਹੇ ਸ਼ਹਿਰ ਦਾ ਆ, ਹਰ ਇੱਕ ਸਥਾਨ ਜਿਹੜਾ ਆ ਇਹ ਮਨਾਉਂਦਾ ਆ। ਸੋ ਇੱਥੇ ਵੀ ਸੱਚਖੰਡ ਵੱਲੋਂ ਵੀ ਪ੍ਰੋਗਰਾਮ ਸਾਰੇ ਉਲੀਕੇ ਗਏ, ਪਰ ਵੱਡਾ ਪ੍ਰੋਗਰਾਮ ਜਿਹੜਾ ਸਾਡਾ ਉਹ ਸ੍ਰੀ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਹੁੰਦਾ। ਉੱਦਾਂ ਵੀਜ਼ਾ ਜਿਹੜਾ ਮਿਲਿਆ ਉਹਨੇ ਵਿਚਾਰਿਆਂ ਨੇ ਜਾ ਕੇ ਉੱਥੇ ਨਨਕਾਣਾ ਸਾਹਿਬ ਮਨਾਉਣਾ ਆ, ਉਹ ਪਰ ਵੱਖਰਾ ਦੂਜੇ ਦੇਸ਼ ਦੀ ਧਰਤੀ ਦੇ ਉੱਤੇ ਆ। ਪਰ ਇਹ ਅਸੀਂ ਵੱਡਾ ਹਰ ਵਾਰੀ ਯਤਨ ਕਰਦੇ ਹਾਂ ਕਿ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਉਹ ਜਿਹੜੇ ਸਮਾਗਮ ਆ ਉਹ ਬੜੇ ਵੱਡੇ ਪੱਧਰ ਤੇ ਮਨਾਏ ਜਾਣ।
ਪ੍ਰਧਾਨ ਜੀ, ਪੋਲਿਊਸ਼ਨ ਇਸ ਵੇਲੇ ਬੜਾ ਵੱਡਾ ਮੁੱਦਾ ਬਣਿਆ। ਅੱਜ ਸੁਪਰੀਮ ਕੋਰਟ ਨੇ ਇਹ ਵੀ ਇਸ਼ਾਰਾ ਕੀਤਾ ਕਿ ਹੋ ਸਕਦਾ ਇੱਕ ਸਾਲ ਲਈ ਆਤਿਸ਼ਬਾਜ਼ੀ ਦੀ ਪਾਬੰਦੀ ਲਾਈ ਜਾਵੇ। ਲੱਗਦਾ ਕਿ ਅਹ,
ਦੇਖੋ, ਕਿਸੇ ਵੀ ਬੰਦੇ ਦੀ ਮਜਬੂਰੀ ਦੇਖਣੀ ਚਾਹੀਦੀ ਆ। ਆਤਿਸ਼ਬਾਜ਼ੀਆਂ ਕਿਉਂਕਿ ਦੋ ਦਿਨ ਮੈਂ ਤਾਂ ਸਮਝਦਾ ਵੀ ਬੜਾ ਵੱਡਾ ਇੱਕ ਵਰਤਾਂਤ ਇਹ ਬਣ ਗਿਆ ਆ ਵੀ ਸਰਕਾਰਾਂ ਕਹਿੰਦੀਆਂ ਜੀ ਅਸੀਂ ਪਟਾਕਿਆਂ ਤੇ ਪਾਬੰਦੀ ਲਾ ਦਿੱਤੀ ਆ, ਹੁਣ ਐਤਕੀ ਪਟਾਕੇ ਨਹੀਂ ਚੱਲਣਗੇ, ਤੇ ਫਿਰ ਪਟਾਕੇ ਆਉਂਦੇ ਕਿੱਥੋਂ ਆ? ਸ਼ਰਾਬ, ਡੋਡੇ, ਫੀਮ ਝੱਟ ਫੜੀ ਹੋ ਜਾਂਦੀ ਆ। ਤੇ ਇਸ ਸਾਲ ਤਾਂ ਮੈਂ ਸਮਝਦਾ ਬਹੁਤ ਵੱਡੇ ਪੱਧਰ ਤੇ ਪੋਲੂਸ਼ਨ ਫੈਲਿਆ, ਕਿਸੇ ਨੇ ਘੱਟ ਨਹੀਂ ਗੁਜ਼ਾਰੀ। ਮੇਰਾ ਖਿਆਲ ਸਾਰੀ ਰਾਤ ਦੋ ਦਿਨ ਇਕੱਤੀ ਤੇ ਪਹਿਲੀ ਤਰੀਕ ਨੂੰ ਇੰਨਾ ਕੁ ਪਟਾਕਾ ਚੱਲਿਆ, ਉਹ ਲਾ ਪਾ ਕੇ ਫਿਰ ਜ਼ਿਮੀਂਦਾਰਾਂ ਦੇ ਖਾਤੇ 'ਚ ਪੈ ਜਾਂਦਾ। ਜ਼ਿਮੀਂਦਾਰ ਦਾ ਵਿਚਾਰਾ ਆਪਣੀ ਬਾੜ ਆ ਲਾਉਂਦਾ ਹੀ ਆ ਲਾ ਪਾ ਕੇ। ਤੇ ਮੈਂ ਹੁਣ ਆਹ ਸਾਰੇ ਪੰਜਾਬ 'ਚ ਘੁੰਮਦਾ, ਕੱਲ੍ਹ ਮੈਂ ਉਧਰ ਮਾਲਵੇ 'ਚ ਗਿਆ ਸੀ ਤੇ ਆਹ ਧੂੰਆਂ ਇੰਨਾ ਆ, ਉਹ ਜਿਹੜੇ ਬੰਦੇ ਨੂੰ ਜਿਹਨੂੰ ਸ਼ਿਕਾਇਤ ਹੁੰਦੀ ਫੇਫੜਿਆਂ ਦੀ ਉਹੋ ਹੀ ਮਹਿਸੂਸ ਕਰ ਸਕਦਾ ਆ। ਪਰ ਇਹਦੇ ਬਾਰੇ ਕੋਈ ਠੋਸ ਜਿਹੜੇ ਆ ਕਦਮ ਚੱਕਣੇ ਚਾਹੀਦੇ ਆ। ਧੰਨ ਧੰਨਵਾਦ ਜੀ।